ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ? ਆਸ ਕਰਦਾ ਤੁਸੀਂ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਮੇਰੇ ਨਵੇਂ ਵਲੌਗ ਦੇ ਵਿੱਚ। ਮੈਂ ਜਾ ਰਿਹਾ ਹੈਗਾ ਮੀਂਹ ਦੇ ਵਿੱਚ, ਮਾੜੀ ਮਾੜੀ ਬਾਰਿਸ਼ ਜਿਹੜੀ ਉਹ ਪੈ ਰਹੀ ਆ, ਸੜਕਾਂ ਗਿੱਲੀਆਂ ਨੇ। ਤੇ ਅਮਲੋਹ Bhadson ਤੇ ਉੱਥੇ ਹੈ ਧੀ ਰਾਣੀ ਦਾ ਮੇਲਾ ਤੇ ਆਪਾਂ ਦੇਖਾਂਗੇ। ਆਪਾਂ ਉੱਥੇ ਜਾ ਰਹੇ ਹਾਂ ਜੀ ਤੇ ਤੁਹਾਨੂੰ ਸਭ ਨੂੰ ਉੱਥੇ ਜਿਹੜਾ ਮੇਲਾ ਦਿਖਾਵਾਂਗੇ। ਤੇ ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਜਿਹੜਾ ਚੈਨਲ ਆ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਜੀ। ਤੁਹਾਡਾ ਧੰਨਵਾਦ ਆ, ਤਾਂ ਕਿ ਤੁਹਾਨੂੰ ਜਿਹੜੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਫਾਈਨਲੀ ਆਪਾਂ Bhadson ਪਹੁੰਚ ਗਏ ਹਾਂ। ਇਹ ਹੈ Bhadson ਜੀ, ਜ਼ਿਲ੍ਹਾ ਪਟਿਆਲਾ, ਪੰਜਾਬ ਦੇ ਵਿੱਚ। ਆਓ ਆਪਾਂ ਅੱਗੇ ਹਜੇ ਧੀ ਰਾਣੀ ਦੇ ਮੇਲੇ ਤੇ ਜਾਣਾ, ਪਹੁੰਚਦੇ ਹਾਂ ਆਪਾਂ, ਮਿਲਦੇ ਹਾਂ ਤੁਹਾਨੂੰ ਧੀ ਰਾਣੀ ਦੇ ਮੇਲੇ ਵਿੱਚ। ਦਰਸ਼ਕੋ, ਆਪਾਂ ਜਿਹੜਾ ਸੁੱਧੇਵਾਲ ਜਿਹੜਾ ਅਸੀਂ ਮੇਲਾ ਦੇਖਣ ਚੱਲੇ ਹਾਂ ਤੇ ਉਹ ਆਪਾਂ ਸੁੱਧੇਵਾਲ ਪਿੰਡ ਦੇ ਵਿੱਚ ਆ ਗਏ ਹਾਂ। ਇੱਥੇ ਜਿਹੜਾ ਉਹ ਰਾਣੀ ਧੀ ਦਾ ਮੇਲਾ ਜਿਹੜਾ ਉਹ ਚੱਲਦਾ ਪਿਆ ਤੇ ਆਪਾਂ ਚੱਲਦੇ ਹਾਂ ਮੇਲੇ ਦੇ ਵਿੱਚ, ਤਾਂ ਤੇ ਰੂਬਰੂ ਹੋਵਾਂਗੇ ਤੇ ਤੁਹਾਨੂੰ ਮੇਲੇ ਦੀਆਂ ਰੌਣਕਾਂ ਦਿਖਾਵਾਂਗੇ ਜੀ। ਦੇਖ ਸਕਦੇ ਹੋ ਜਿਹੜੀਆਂ ਦੁਕਾਨਾਂ ਆਪਾਂ ਨੂੰ ਮਿਲਣੀਆਂ ਸ਼ੁਰੂ ਹੋ ਗਈਆਂ ਪਕੌੜਿਆਂ ਦੀਆਂ, ਹੋਰ ਇਸ ਤਰ੍ਹਾਂ ਹੀ ਇੱਧਰ ਅੱਗੇ ਹੋਰ ਆ ਜਾਓ, ਬ੍ਰੈਡ ਪਕੌੜਿਆਂ ਦੀਆਂ ਦੁਕਾਨਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਦਰਸ਼ਕੋ, ਤੁਹਾਡਾ ਸਵਾਗਤ ਆ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਮੈਂ ਪਹੁੰਚ ਚੁੱਕਿਆ ਹੈਗਾ ਰਾਣੀ ਧੀ ਦੇ ਮੰਦਿਰ ਪਿੰਡ ਦੇ ਵਿੱਚ। ਤੇ ਆਓ ਆਪਾਂ ਅੱਗੇ ਮੱਥਾ ਟੇਕਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ, ਨਾਲੇ ਤੁਹਾਨੂੰ ਮੇਲੇ ਦੀਆਂ ਰੌਣਕਾਂ ਉਹ ਦਿਖਾਵਾਂਗੇ। ਤੇ ਅੱਜ ਜਿਹੜਾ ਹੈ ਦੂਸਰਾ ਦਿਨ ਹੈ ਮੇਲੇ ਦਾ ਤੇ ਮੈਂ ਇੱਥੇ ਪਹੁੰਚਿਆ ਹੋਇਆ ਹੈਗਾ ਤੇ ਸੰਗਤ ਅੰਦਰ ਕਾਫੀ ਨਤਮਸਤਕ ਹੋਣ ਲਈ ਜਿਹੜੀ ਆਈ ਹੋਈ ਆ। ਬਾਜ਼ਾਰ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਤਰ੍ਹਾਂ ਦੇ ਇੱਥੇ ਲੱਗੇ ਹੋਏ ਆ, ਲੂਣ, ਝਾੜੂ, ਹੋਰ ਜਿਹੜਾ ਪ੍ਰਸ਼ਾਦ ਦੇ ਤੌਰ ਤੇ ਅੰਦਰ ਚੜ੍ਹਦਾ ਹੈਗਾ ਉਹ ਵੀ ਜਿਹੜਾ ਇੱਥੇ ਸਮਾਨ ਪਿਆ ਹੈਗਾ। ਤੇ ਆਓ ਆਪਾਂ ਅੰਦਰ ਚੱਲਦੇ ਹਾਂ। ਤੁਸੀਂ ਕਿ ਇੱਥੋਂ ਹੀ ਆ ਜੀ?
ਅਸੀਂ ਖਨੌੜੇ ਦੇ ਜੀ।
ਅੱਛਾ, ਅੱਛਾ, ਅੱਛਾ। ਇਹ ਕਿੰਨੇ ਦਿਨ ਚੱਲਦਾ ਮੇਲਾ ਜੀ?
ਇਹ 2 ਦਿਨ ਚੱਲਦਾ ਜੀ।
ਅੱਛਾ, 2 ਦਿਨ ਚੱਲਦਾ।
ਹਾਂ ਜੀ, ਫਿਰ ਅਗਲੇ ਜੁਮੇ ਦਾ ਆਊਗਾ ਜੀ।
ਜੁਮੇ ਨੂੰ ਫੇਰ ਉਸੇ ਤਰ੍ਹਾਂ ਜਿਵੇਂ ਕੱਲ੍ਹ ਸੀਗਾ।
ਪੂਰਾ ਇਕੱਠ ਹੋਊਗਾ ਜੀ।
ਠੀਕ, ਠੀਕ। ਤਾਂ ਜਿਹੜਾ ਇੱਥੇ ਲੱਗਿਆ ਹੋਇਆ ਬੋਰਡ ਵੀ ਤੁਸੀਂ ਪੜ੍ਹ ਸਕਦੇ। ਇਤਿਹਾਸ ਆਪਾਂ ਜਾਣਾਂਗੇ। ਕੀ ਸ਼ੁਭ ਨਾਮ ਤੁਹਾਡਾ?
ਲਖਵੀਰ ਸਿੰਘ।
ਹਾਂਜੀ, ਇੱਥੇ ਤਾਂ ਸਾਨੂੰ ਜਿਹੜਾ ਰਾਣੀ ਧੀ ਮੰਦਿਰ ਦਾ ਜਿਹੜਾ ਇਤਿਹਾਸ ਉਹ ਦੱਸ ਦਿਓ।
ਪਿੰਡ ਸੁੱਧੇਵਾਲ ਜੀ।
ਜੀ।
ਰਾਣੀ ਧੀ ਰਾਣੀ ਧੀ ਮੰਦਿਰ ਪਿੰਡ ਸੁੱਧੇਵਾਲ।
ਇਤਿਹਾਸ ਦੱਸੋ ਇਹਦਾ। ਅੱਛਾ ਜੀ।
ਦਾਦੇ ਰਾਣੇ ਧੀ।
ਜੀ।
ਰਾਣਾ ਮੱਲ, ਰਾਜਾ ਰਾਣਾ ਮੱਲ ਭੱਟੀ ਦੀ ਧੀ ਹੈ।
ਅੱਛਾ ਜੀ।
ਹਾਂਜੀ, ਇਹ ਰਾਜਾ ਰਾਣਾ ਮੱਲ ਭੱਟੀ ਦੀ ਧੀ ਹੈ ਜੀ ਇਹ।
ਅੱਛਾ, ਅੱਛਾ।
ਹਾਂਜੀ।
ਅੱਛਾ, ਹੋਰ ਕੁਝ ਦੱਸੋ ਇਹਦੇ ਵਿਸ਼ੇਸ਼।
ਹੋਰ ਇਹਨਾਂ ਦੇ ਜੋ ਇਹਨਾਂ ਦਾ ਲੜਕਾ ਪੈਦਾ ਹੋਇਆ ਜੀ, ਉਹ ਪਿੰਡ ਸੁੱਧੇਵਾਲ ਪਲਿਆ।
ਅੱਛਾ ਜੀ।
ਹਾਂਜੀ, ਇਸ ਨਗਰ ਦੇ ਵਿੱਚ ਪਿੰਡ ਸੁੱਧੇਵਾਲ ਚ ਪਲਿਆ ਮਾਤਾ ਦਾ ਲੜਕਾ।
ਤੁਸੀਂ ਦੇਖ ਸਕਦੇ ਹੋ ਇੱਥੇ ਮੇਲੇ ਦੇ ਵਿੱਚ ਮੈਂ Sudhewal ਪਿੰਡ ਪਹੁੰਚ ਚੁੱਕਿਆ। ਧੀ ਰਾਣੀ ਦਾ, ਧੀ ਰਾਣੀ ਮੰਦਿਰ ਆ ਜੀ, ਧੀ ਰਾਣੀ ਦੇ ਮੇਲੇ ਦੇ ਉੱਤੇ ਆਪਾਂ ਪਹੁੰਚੇ ਆ। ਆਹ ਦੇਖੋ ਤੁਸੀਂ, ਵੀਰ ਜੀ ਹੁਣੀ ਜਲੇਬੀਆਂ ਕੱਢ ਰਹੇ ਆ। ਇਹ ਹੈ ਪੇਂਡੂ ਜਲੇਬੀਆਂ ਜਿਹਨੂੰ ਕਹਿੰਦੇ ਆ, ਉਹ ਜਲੇਬ ਜਿਹਨੂੰ ਕਹਿੰਦੇ ਆ, ਉਹ ਜਲੇਬ ਆ ਰੰਗਦਾਰ, ਦੇਖੋ ਕਿੰਨਾ ਰੰਗ ਤੇਜ਼ ਆ। ਤੇ ਨਾਲ ਹੀ ਇਹਨਾਂ ਕੋਲੇ ਬਰਫੀ ਬੁਰਫੀ ਰੱਖੀ ਹੋਈ ਆ, ਲੱਡੂ ਰੱਖੇ ਹੋਏ ਆ ਤੇ ਨਾਲ ਹੀ ਪਕੌੜੇ ਆ ਜੀ ਗੋਭੀ ਦੇ ਤੇ ਨਾਲ ਹੀ ਆਹ ਆਲੂ ਵਾਲੇ। ਇਸੇ ਤਰ੍ਹਾਂ ਸਾਰੀਆਂ ਦੁਕਾਨਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇਹ ਸਜੀਆਂ ਹੋਈਆਂ ਖਾਣ ਪੀਣ ਵਾਲੀਆਂ ਦੁਕਾਨਾਂ ਨੇ। ਇਹ ਹੈ ਇਹਨਾਂ ਕੋਲੇ ਫਰੈਸ਼ ਸੋਡਾ ਕੁਲਫੀ, ਜਿਹੜੇ ਤੁਸੀਂ ਖਾ ਪੀ ਸਕਦੇ ਹੋ। ਇਹਨਾਂ ਕੋਲੇ ਕੁਲਫੀਆਂ ਵੀ ਖਾ ਸਕਦੇ ਹੋ। ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ। ਕੁਲਫੀਆਂ ਵਗੈਰਾ ਰੱਖੀਆਂ ਹੋਈਆਂ ਜਿਹੜੀ ਭੈਣੀ ਸਾਹਿਬ ਵਾਲੀ?
ਹਾਂਜੀ, ਹਾਂਜੀ।
ਅੱਛਾ ਅੱਛਾ, ਚਲੋ ਵਧੀਆ ਮੇਲਾ ਚੱਲ ਰਿਹਾ। ਅੱਜ ਕੁਸ਼ਤੀਆਂ ਨੇ? ਅੱਛਾ ਅੱਛਾ, ਠੀਕ ਆ, ਧੰਨਵਾਦ ਆ ਤੁਹਾਡਾ। ਇਸੇ ਤਰ੍ਹਾਂ ਆਪਾਂ ਅੱਗੇ ਚੱਲਾਂਗੇ। ਇਹ ਹੈ ਬੱਚਿਆਂ ਦੇ ਖਿਡੌਣੇ, ਤੁਸੀਂ ਦੇਖ ਸਕਦੇ ਹੋ ਹਨਾ ਜੀ, ਕਾਫੀ ਬੋਲਾਂ ਬੋਲਾਂ ਇਹਨਾਂ ਕੋਲ ਜਿਹੜੀਆਂ ਰੱਖੀਆਂ ਹੋਈਆਂ ਤੇ ਹਜੇ ਦੁਕਾਨ ਲਾ ਵੀ ਰਹੇ ਆ ਕੁਛ ਆਪਣੇ। ਇਹ ਜਿਹੜਾ ਪ੍ਰਸ਼ਾਦ ਇੱਥੇ ਚੜ੍ਹਦਾ, ਜਿਵੇਂ ਖਿੱਲਾਂ ਹੋ ਗਈਆਂ ਹੈ ਜੀ, ਸੂਣ ਚੜ੍ਹਦੀ ਆ, ਨਿਊਣ ਚੜ੍ਹਦਾ।
ਹਾਂਜੀ।
ਤੇ ਇਹ ਜਿਹੜਾ ਅੰਦਰ ਜਿਹੜਾ ਇੱਥੋਂ ਪ੍ਰਸ਼ਾਦ ਜਿਹੜੀ ਸੰਗਤ ਬਾਹਰੋਂ ਜਿਹੜਾ ਅੰਦਰ ਲੈ ਕੇ ਜਾਂਦੀ ਆ। ਠੀਕ ਆ, ਧੰਨਵਾਦ ਆ ਜੀ। ਇਹ ਬਾਬਾ ਜੀ ਹੁਣੇ ਵੇਚ ਰਹੇ ਆ ਤੇ ਅਗਲੇ ਜੁਮੇ ਨੂੰ ਫੇਰ ਇੱਥੇ ਮੇਲਾ, ਫੇਰ ਆਪਾਂ ਤੁਹਾਨੂੰ ਮੇਲਾ ਪਹਿਲੇ ਦਿਨ ਦਿਖਾਵਾਂਗੇ। ਸਾਰਾ ਤੁਸੀਂ ਦੇਖ ਸਕਦੇ ਹੋ ਜਿਹੜਾ ਪ੍ਰਸ਼ਾਦ ਵਗੈਰਾ ਇੱਥੇ ਅੰਦਰ ਚੜ੍ਹਨਾ ਹੈਗਾ, ਉਹ ਇੱਥੇ ਚੜ੍ਹਦਾ ਹੈਗਾ। ਆ ਵੀ ਪ੍ਰਸ਼ਾਦ ਉਸੇ ਤਰ੍ਹਾਂ ਸੂਣ ਆ, ਨੂਣ ਆ ਤੇ ਹਨਾ ਜੀ, ਨਾਲ ਜਿਹੜੇ ਆ ਇਹ ਰੁਮਾਲਾ ਜੀ, ਇਹ ਰੁਮਾਲੇ ਚੜ੍ਹਦੇ ਆ, ਨਾਲ ਖਿੱਲਾਂ ਖਿਡੌਣੇ ਜਿਹੜਾ ਪ੍ਰਸ਼ਾਦ ਹੁੰਦਾ। ਇਹ ਕੀ ਆ ਬਾਬਾ ਜੀ?
ਇਹ ਚਿੱਚੜ ਮੋਗੇ ਨੇ, ਨਾਗ ਨੇ।
ਅੱਛਾ, ਚਿੱਚੜ ਮੋਗੇ ਨਾਗ ਆ, ਦੇਖ ਸਕਦੇ ਹੋ, ਇਹ ਵੀ ਇੱਧਰ ਚੜ੍ਹਦੇ ਆ।
ਹਾਂਜੀ।
ਠੀਕ ਆ ਜੀ, ਮਿਹਰਬਾਨੀ। ਇਸੇ ਤਰ੍ਹਾਂ ਹਨਾ ਜੀ, ਦੇਖੋ ਆਹ ਜਿਹੜੇ ਬੱਚਿਆਂ ਦੇ ਖਿਡੌਣੇ ਤੁਸੀਂ ਦੇਖ ਸਕਦੇ ਹੋ, ਕਾਫੀ ਤਰ੍ਹਾਂ ਦਾ ਇਹਨਾਂ ਕੋਲ ਸਮਾਨ ਆ, ਛੋਟੇ ਛੋਟੇ ਸਾਰੇ ਬੱਚਿਆਂ ਦੇ ਖਿਡੌਣੇ ਆ। ਤੇ ਇਸ ਤਰ੍ਹਾਂ ਇਹ ਜਿਹੜੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਇਹ ਫੁੱਟਬਾਲਾਂ ਆ ਗਿਆ ਵੀ ਬੱਚਿਆਂ ਦੇ ਜਿਹੜੇ ਖਿਡੌਣੇ ਆ। ਤੇ ਇਹ ਹੈ ਪੇਠੇ ਵਾਲੇ, ਇਹ ਵੀ ਇਸ ਤਰ੍ਹਾਂ ਜਿਹੜੇ ਇੱਥੇ ਪ੍ਰਸ਼ਾਦ ਅੰਦਰ ਚੜ੍ਹਦੇ ਆ। ਤੇ ਇਹ ਭੈਣੀ ਸਾਹਿਬ ਵਾਲੇ ਦੀ ਆਈਸਕ੍ਰੀਮ ਵਗੈਰਾ, ਇਹ ਪੇਠਾ ਆ ਗਿਆ ਇੱਧਰ, ਇਹ ਵੀ ਜਿਹੜਾ ਪੇਠਾ ਵਿਕ ਰਿਹਾ, ਨਾਲ ਪੌਪਕਾਰਨ ਜਿਹੜੇ ਆ ਵਿਕ ਰਹੇ ਆ। ਇਸੇ ਤਰ੍ਹਾਂ ਇੱਧਰ ਘਿਓ, ਪਕੌੜੇ ਜਿਹੜੇ ਸਾਰੇ ਖਾਣ ਪੀਣ ਵਾਲੇ ਆ। ਇਹ ਕਿਹੜੇ ਆ? ਗੋਭੀ ਦੇ ਪਕੌੜੇ। ਇਹ ਦੇਖ ਸਕਦੇ ਹੋ ਖਾਣ ਪੀਣ ਵਾਲਾ ਸਾਰਾ ਸਮਾਨ, ਬਰਫੀ ਵਗੈਰਾ, ਗੋਭੀ ਦੇ ਪਕੌੜੇ, ਸਾਰਾ ਕੁਝ ਇੱਥੇ। ਜਲੇਬੀਆਂ ਵੀ ਇਹਨਾਂ ਕੋਲ ਹੈਗੀਆਂ ਨੇ। ਜਲੇਬੀਆਂ
ਰੜੀ ਹੋਈ ਜਲੇਬੀ ਹੈ ਜੀ ਪੂਰੀ ਇਹ।
ਅੱਛਾ ਅੱਛਾ, ਕਿੱਥੋਂ ਆਏ ਹੋਏ ਬਾਈ ਤੁਸੀਂ?
ਕਪੂਰਗੜ੍ਹ ਤੋਂ ਜੀ।
ਇਹ ਕਿੱਥੇ ਕਾ?
ਇਹ ਆਪਣੇ ਬੁੱਗੇ ਪਾਲੀਏ ਦੇ ਨਾਲ ਲੱਗਦਾ।
ਹਾਂ, ਅੱਛਾ ਅੱਛਾ, ਹੈਗਾ ਹੈਗਾ।
ਹਾਂਜੀ ਹਾਂਜੀ, ਇਹ ਪੂਰੀ ਰੜੀ ਹੋਈ ਜਲੇਬੀ ਹੈ ਜਿਹੜੀ ਚਾਰ।
ਮੈਂ ਦੇਖ ਰਿਹਾ ਰੰਗ ਬੜਾ ਵਧੀਆ ਹੈਗਾ ਤੇ ਅੱਛੀਆਂ ਇਹਨਾਂ ਜਿਹੜੀਆਂ ਰਾੜ ਕੇ ਜਲੇਬੀਆਂ ਮੇਲੇ ਦੇ ਵਿੱਚ ਬਣ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਨਾਲ ਘਿਓਰ ਹੈਗੇ ਆ, ਇਹ ਮਿੱਠੇ ਵਾਲੇ ਘਿਓਰ ਆ, ਮਿੱਠੇ ਵਾਲੇ ਘਿਓਰ ਆ ਜੀ। ਤੇ ਪਕੌੜੇ ਆ, ਕਾਫੀ ਇੱਥੇ ਖਾਣ ਪੀਣ ਦਾ ਜਿਹੜਾ ਸਮਾਨ ਚੱਲ ਰਿਹਾ ਹੈਗਾ। ਤੇ ਇਹ ਵੀ ਇਹ ਜਿਹੜਾ ਸਾਰੀਆਂ ਬਰਫੀਆਂ ਨੇ, ਪਕੌੜੇ ਆ ਇਹਨਾਂ ਕੋਲੇ, ਹੋਰ ਵੀ ਖਾਣ ਪੀਣ ਦਾ ਸਮਾਨ ਆ। ਆਹ ਹੈਗਾ ਇੱਧਰ ਲਾਹੌਰੀ ਜੀਰਾ ਵਗੈਰਾ, ਕੋਲਡ ਡਰਿੰਕ, ਸੌਫਟ ਡਰਿੰਕ ਔਰ ਪਾਣੀ ਤੇ ਨਾਲ ਤਰ੍ਹਾਂ ਇੱਧਰ ਖਾਣ ਪੀਣ ਵਾਲੇ ਪੌਪਕਾਰਨ ਆ ਗਏ ਤੇ ਇਹ ਆ ਗਏ ਇੱਧਰ ਪੇਠੇ, ਬਿਸਕੁਟ। ਇਹ ਮੇਲਿਆਂ ਦੀ ਜਿਹੜੀ ਸ਼ਾਨ ਆ। ਇਸੇ ਤਰ੍ਹਾਂ ਇੱਧਰ ਦੇਖ ਸਕਦੇ ਹੋ, ਦੂਰ ਤੱਕ ਜਿਹੜੀ ਨਜ਼ਰ ਮਾਰ ਸਕਦੇ ਹੋ, ਖਾਣ ਪੀਣ ਵਾਲਾ ਹਨਾ ਜੀ ਸਮਾਨ ਸਾਰਾ ਹੈਗਾ ਜੀ। ਇਸੇ ਤਰ੍ਹਾਂ ਰੜੀਆਂ ਹੋਈਆਂ ਜਲੇਬੀਆਂ ਦੇਖੋ, ਨਾਲ ਪਕੌੜੇ ਦੇਖੋ ਰੜੇ ਹੋਏ ਤੇ ਗੋਭੀ ਦੇ ਮਿਕਸ ਆ ਬਰਫੀ ਇਹਨਾਂ ਕੋਲੇ। ਇਹ ਸੂਜੀ ਦੀ ਹੁੰਦੀ ਆ ਜੀ? ਹਾਂ ਹਾਂ। ਬਾਈ ਜੀ, ਕਿੱਥੋਂ ਆਏ ਹੋਏ ਹੋ?
ਆਪਾਂ ਜੀ ਲੋਕਲ ਹਾਂ ਜੀ ਇੱਥੋਂ।
ਅੱਜ ਕੀ ਨਾਮ ਆਪਣਾ?
ਪ੍ਰੇਮ ਸਿੰਘ ਹੈ ਜੀ।
ਆ ਥੋੜਾ ਸਾਫ ਸੁਥਰਾ ਮੈਂ ਦੇਖ ਰਿਹਾ ਸਮਾਨ।
ਹਾਂਜੀ ਹਾਂਜੀ।
ਇਹ ਪਨੀਰ ਪਕੌੜਾ?
ਹਾਂਜੀ, ਇਹ ਪਿਓਰ ਦੁੱਧ ਦਾ ਪਨੀਰ ਪਕੌੜਾ ਜੀ। ਪਨੀਰ ਆਪਦਾ ਪਾੜ ਕੇ ਜੀ ਫਿਰ ਬਣਾਇਆ ਹੈ ਜੀ ਇਹ।
ਅੱਛਾ, ਆਪਣਾ ਦੁੱਧ ਪਾੜ ਕੇ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਆ ਦੇਖ ਸਕਦੇ ਹੋ ਤੁਸੀਂ ਮਦਾਨੀ, ਤੇ ਇਹ ਜਲੇਬੀਆਂ ਹੁਣ ਕੱਢਣ ਲੱਗੇ ਆ। ਇਸੇ ਤਰ੍ਹਾਂ ਇਹ ਤਾਜ਼ੀਆਂ ਕੱਢੀ ਜਾਂਦੇ ਆ ਜੇ ਮੇਲਿਆਂ ਦੇ ਦੌਰਾਨ। ਹੋਰ ਬਾਈ, ਠੀਕ ਠਾਕ ਹੋ? ਵਧੀਆ ਚੱਲਦਾ ਮੇਲੇ 'ਚ? ਚਲੋ ਠੀਕ ਆ। ਇਹ ਵੀ ਸਾਰੀਆਂ ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ ਸਜੀਆਂ ਹੋਈਆਂ ਕਾਫੀ ਅੱਛੀਆਂ, ਇਹ ਸਾਫ ਸੁਥਰੀਆਂ। ਪਕੌੜੇ ਨਾਲ ਦੀ ਨਾਲ ਗਰਮ ਕਰਕੇ ਦੇ ਰਹੇ ਆ, ਪਹਿਲਾਂ ਕੱਚੇ ਇਹ ਕੱਢ ਕੇ ਰੱਖ ਲੈਂਦੇ ਆ। ਜਲੇਬੀਆਂ ਵੀ ਗਰਮ ਕੱਢ ਕੇ ਦੇ ਰਹੇ ਹੋ ਨਾਲ ਦੀ ਨਾਲ। ਕਿਹੜੀ ਜਗ੍ਹਾ ਤੋਂ ਆਏ ਹੋ? ਅੱਛਾ, ਠੀਕ ਠੀਕ ਠੀਕ। ਧੰਨਵਾਦ ਤੁਹਾਡਾ। ਕੀ ਵਧੀਆ ਚੱਲਦਾ ਕੰਮ? ਓਕੇ ਜੀ, ਓਕੇ। ਇਹ ਹੈ ਦੇਸੀ ਘਿਓ ਦੀ ਸਪੈਸ਼ਲ ਟਿੱਕੀ। ਇਹ ਟਿੱਕੀਆਂ ਮਿਲ ਰਹੀਆਂ ਤੇ ਨਾਲ ਜਿਹੜੀਆਂ ਖੱਟਾ ਮਿੱਠਾ ਪਾਣੀ, ਅਮਰੂਦ, ਪਾਈਨਐਪਲ ਪਾਣੀ, ਇਸ ਤਰ੍ਹਾਂ ਕਰਕੇ ਖਾਣ ਪੀਣ ਦਾ ਸਮਾਨ, ਗੋਲ ਗੱਪੇ। ਤੇ ਇਹ ਹੈ ਧੀ ਰਾਣੀ ਦੇ ਮੰਦਿਰ। ਆਪਾਂ ਦਰਸ਼ਨ ਕਰਾਂਗੇ, ਚੱਲਦੇ ਆਂ ਜੀ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਧੀ ਰਾਣੀ ਦੇ ਮੰਦਿਰ ਦੇ। ਤੁਸੀਂ ਦੇਖ ਸਕਦੇ ਹੋ ਸੰਗਤ ਅਜੇ ਹੈ। ਅੱਜ ਜਿਹੜੀਆਂ ਕੁਸ਼ਤੀਆਂ ਹੋਣੀਆਂ ਤੁਹਾਨੂੰ ਦਿਖਾਵਾਂਗੇ। 2 ਵਜੇ ਦਾ ਜਿਹੜਾ ਟਾਈਮ ਆ ਕੁਸ਼ਤੀਆਂ ਦਾ। ਇਸੇ ਤਰ੍ਹਾਂ ਢੋਲ ਢਮੱਕੇ ਜਿਹੜੇ ਮੰਦਿਰ ਦੇ ਵਿੱਚ ਵੱਜ ਰਹੇ ਨੇ ਤੇ ਇਹ ਜਿਹੜੇ ਮੇਲੇ ਆ, ਪੰਜਾਬ ਦੀਆਂ ਰੌਣਕਾਂ ਨੇ। ਇਹ ਧੀ ਰਾਣੀ ਮਾਂ ਦਾ ਮੰਦਿਰ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਣਾ। ਆਪਾਂ ਅੰਦਰ ਵੀ ਚੱਲਾਂਗੇ, ਤੁਹਾਨੂੰ ਮੱਥਾ ਟਿਕਾ ਕੇ ਲਿਆਉਂਦੇ ਆ ਜੀ। ਇਸ ਤਰ੍ਹਾਂ ਡਿਸਪਲੇ ਵੀ ਚੱਲ ਰਹੀ ਹੈ, ਜੈ ਸ਼ਾਂਤੀ ਮਾਤਾ। ਇਹ ਤੁਸੀਂ ਦੇਖ ਸਕਦੇ ਹੋ ਡਿਸਪਲੇ ਤੇ, ਇਹ ਸੋਹਣਾ, ਬੜਾ ਸੋਹਣਾ ਸਜਿਆ ਹੋਇਆ, ਪੱਖੇ ਚੱਲ ਰਹੇ ਆ, ਛਤਰੀਆਂ ਉੱਚੀਆਂ ਕਰਕੇ ਨੇ ਫੁੱਲਾਂ ਨਾਲ ਭਰੀਆਂ ਹੋਈਆਂ ਨੇ। ਤੇ ਆ ਸਾਹਮਣੇ ਜਿਹੜਾ ਇੱਥੇ ਪ੍ਰਸ਼ਾਦ ਚੜਦਾ ਨੂਨ ਦਾ, ਇਹ ਵੀ ਦੇਖ ਸਕਦੇ ਹੋ ਕਿਵੇਂ ਟਰਾਲੀਆਂ ਟਰਾਲੀਆਂ ਭਰੀਆਂ ਪਈਆਂ ਨੇ। ਹਾਂਜੀ, ਲਓ ਆਪਾਂ ਤੁਹਾਨੂੰ ਮੰਦਿਰ ਦੇ ਦਰਸ਼ਨ ਵੀ ਕਰਾਉਂਦੇ ਹਾਂ। ਤੇ ਦਰਸ਼ਨ ਕਰੋ ਤੇ ਆਪਣਾ ਜਿਹੜਾ ਜੀਵਨ ਸਫਲਾ ਕਰੋ। ਬਹੁਤ ਸੋਹਣਾ ਮੰਦਿਰ ਜਿਹੜਾ ਅੰਦਰ ਬਣਿਆ ਹੋਇਆ ਤੇ ਬੜੀ ਸੋਹਣੀ ਸਜਾਵਟ ਜਿਹੜੀ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਹੋਈ ਵੀ ਆ।
ਇੱਧਰ ਵੀ ਜਿਹੜੇ ਵੱਜ ਰਹੇ ਨੇ ਬਾਜੇ, ਉਹ ਦੇਖੋ, ਕਿਆ ਬਾਤ ਹੈ। ਬੜਾ ਸੋਹਣਾ ਜਿਹੜਾ ਇਹ ਆਲੇ ਦੁਆਲੇ ਜਿਹੜੀ ਸਜਾਵਟ ਕੀਤੀ ਹੋਈ ਹੈ ਜੀ, ਢੋਲ ਵੱਜ ਰਹੇ ਨੇ। ਮਾਤਾ ਰਾਣੀ ਦੇ ਦਰਸ਼ਨ ਕਰੋ ਜੀ। ਧੀ ਰਾਣੀ ਮੰਦਿਰ, ਸੁੱਧੇਵਾਲ ਪਿੰਡ, ਜ਼ਿਲ੍ਹਾ ਪਟਿਆਲਾ, ਭਾਦਸੋਂ ਬਲਾਕ ਚ ਪੈਂਦਾ ਜੀ ਇਹ। ਤੇ ਬਾਈ, ਕਿੱਥੋਂ ਆਏ ਹੋਏ ਹੋ?
ਅਸੀਂ ਸੁੱਧੇਵਾਲ ਤੋਂ ਜੀ।
ਅੱਛਾ, ਸੁੱਧੇਵਾਲ ਇਸੇ ਪਿੰਡ ਤੋਂ ਹੀ ਹੋ?
ਹਾਂਜੀ।
ਚਲੋ, ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਮੱਥਾ ਟੇਕਣ ਵਾਲੇ ਜਿਹੜੇ ਸ਼ਰਧਾਲੂਆਂ ਦੇ ਝਾੜੂ ਕਿੰਨੇ ਇੱਥੇ ਜਮ੍ਹਾਂ ਹੋ ਚੁੱਕੇ ਆ ਤੇ ਬਾਹਰ ਜਿਹੜੀ ਨਮਕ ਦੀਆਂ ਟਰਾਲੀਆਂ ਉਹ ਭਰੀਆਂ ਪਈਆਂ ਨੇ। ਇੱਧਰ ਵੀ ਇਹ ਚੜ੍ਹੇ ਹੋਏ ਆ ਜੀ ਸਾਰੇ। ਅੱਛਾ, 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 ਅੱਛਾ। ਕਿਆ ਘਾਟਾ ਹੈ ਬਾਬੇ ਦੇ ਘਰੇ। ਸਹੀ ਗੱਲ। ਇਹ ਨੇ ਇੱਥੇ ਦੇ ਸੇਵਾਦਾਰ ਸਾਹਿਬ, ਤੁਸੀਂ ਦੇਖ ਸਕਦੇ ਹੋ ਜਿਹੜੇ ਝਾੜੂ ਆ ਜਿਹੜੇ ਚੜ੍ਹੇ ਹੋਏ ਆ ਜੀ, ਤੇ ਕਾਫੀ ਇੰਨਾ ਦਾ ਕਿਸੇ ਗੋਡਾਊਨ ਦੇ ਵਿੱਚ ਜਿਹੜੇ ਝਾੜੂ ਨਹੀਂ ਹੁੰਦੇ, ਤੇ ਨਾ ਹੀ ਤੁਸੀਂ ਉਹ ਸਾਹਮਣੇ ਨਮਕ ਦੇਖ ਰਹੇ ਹੋ ਟਰਾਲੀ ਦੇ ਵਿੱਚ, ਤੇ ਨਾ ਹੀ ਇੰਨਾ ਨਮਕ ਕਿਸੇ ਚੰਗੇ ਲਾਲੇ ਦੇ ਘਰੇ ਹੋਣਾ। ਤੇ ਮਾਤਾ ਦੇ ਘਰੇ ਕਾਹਦਾ ਘਾਟਾ? ਧੀ ਰਾਣੀ ਮੰਦਿਰ ਜੀ, ਇਹ ਬਾਬਾ ਜੀ ਉੱਥੇ ਨੇ ਇੱਥੇ ਸੇਵਾਦਾਰ। ਸਤਿ ਸ਼੍ਰੀ ਅਕਾਲ ਜੀ, ਥੋੜਾ ਜਿਹਾ ਸਾਨੂੰ ਹਿਸਟਰੀ ਦੱਸ ਦਿਓ ਧੀ ਰਾਣੀ ਮੰਦਿਰ ਦੀ।
ਇਹ ਸਾਡੇ 12 ਪਿੰਡਾਂ ਦਾ ਗੋਤ ਹੈ ਜੀ ਰਹਿਲ।
ਅੱਛਾ ਜੀ।
ਹਾਂ, ਇਹ 12 ਪਿੰਡ ਇੱਥੇ ਆ ਕੇ ਮੇਲੇ ਨੂੰ ਸਾਰੇ ਮੱਥਾ ਟੇਕਦੇ ਨੇ। ਕਿਸੇ ਦੇ ਵਿਆਹ ਸ਼ਾਦੀ ਹੁੰਦੀ ਹੈ।
ਅੱਛਾ ਜੀ।
ਉਹ ਸ਼ੁੱਕਰਵਾਰ ਨੂੰ ਹਾਂ ਜੀ, ਪੂਰੀ ਮਾਨਤਾ।
ਮਾਨਤਾ ਹੁੰਦੀ ਹੈ ਉਰੇ ਪੂਰੀ?
ਹਾਂ ਜੀ।
ਅੱਛਾ ਜੀ।
ਹਾਂ ਜੀ।
ਕਾਫੀ ਪੁਰਾਣਾ ਮੰਦਿਰ, ਮੈਂ ਪਹਿਲੀ ਵਾਰ ਆਇਆ।
ਇਹ ਰਾਜੇ ਨੇ ਬਾਹਰ ਕੱਢਿਆ ਜੀ, ਪਹਿਲਾਂ ਬਾਹਰ ਰਾਜੇ ਨੇ ਵਿੱਚ ਕਰ ਰਿਹਾ ਸੀ ਤਾਂ।
ਅੱਛਾ, ਅੱਛਾ।
ਹਾਂ, ਫਿਰ ਬਾਹਰ ਕੱਢਿਆ।
ਧੰਨਵਾਦ। ਕੀ ਸ਼ੁਭ ਨਾਮ ਤੁਹਾਡਾ?
ਹੈ ਜੀ?
ਕੀ ਨਾਮ ਤੁਹਾਡਾ?
ਮੇਰਾ ਨਾਮ ਨੰਬਰਦਾਰ ਰੋਣੀ ਸਿੰਘ।
ਅੱਛਾ, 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 ਠੀਕ ਹੈ। ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ, ਜੈ ਮਾਤਾ ਦੀ। ਆਪਾਂ ਦੁਬਾਰਾ ਤੋਂ ਫਿਰ ਦਰਸ਼ਨ ਕਰਦੇ ਹਾਂ ਮੰਦਿਰ ਦੇ। ਜਿਹੜੇ ਸ਼ਰਧਾਲੂ ਤੁਸੀਂ ਦੇਖ ਸਕਦੇ ਹੋ ਕਾਫੀ ਖੜੇ ਨੇ ਤੇ ਦਰਸ਼ਨ ਕਰੋ ਮੰਦਿਰ ਦੇ ਜੀ। ਜੈ ਮਾਤਾ ਦੀ। ਅੰਦਰੋਂ ਇਹ ਦੇਖ ਸਕਦੇ ਹੋ ਮੰਦਿਰ, ਬਹੁਤ ਸੋਹਣਾ ਮੰਦਿਰ ਜਿਹੜਾ ਇਹ ਮਾਤਾ ਰਾਣੀ ਜੀ ਦਾ ਬਣਿਆ ਹੋਇਆ, ਧੀ ਰਾਣੀ ਮੰਦਿਰ, ਸੁੱਧੇਵਾਲ ਪਿੰਡ, ਜ਼ਿਲ੍ਹਾ ਪਟਿਆਲਾ ਜੀ। ਇਹ ਜਿਹੜਾ ਨੇੜੇ ਭਾਦਸੋਂ ਦੇ ਕੋਲ ਪਿੰਡ ਪੈਂਦਾ ਜੀ ਇਹ ਸੁੱਧੇਵਾਲ, ਉੱਥੋਂ ਇਹ ਜਿਹੜਾ ਮੈਂ ਮੰਦਿਰ ਦੇ ਜਿਹੜੇ ਤੁਹਾਨੂੰ ਦਰਸ਼ਨ ਕਰਾ ਰਿਹਾ। ਇਹ ਬਾਹਰਲਾ ਪਾਸਾ ਮੰਦਿਰ ਦਾ, ਲਿਖਿਆ ਹੋਇਆ ਜੈ ਮਾਤਾ ਦੀ, ਤੁਸੀਂ CCTV ਕੈਮਰੇ ਦੀ ਨਿਗਰਾਨੀ ਵਿੱਚ ਹੋ। ਇਹ ਮੰਦਿਰ ਦਾ ਬਾਹਰਲਾ ਦ੍ਰਿਸ਼ ਹੈ ਜੀ, ਆਪਾਂ ਦਰਸ਼ਨ ਕਰੋ। ਤੇ ਇੱਧਰ ਵੀ ਕਾਫੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇਹ ਹੈ ਧੀ ਰਾਣੀ ਮੰਦਿਰ ਜੀ ਦਾ ਬਾਹਰਲਾ ਪਾਸਾ। ਤੇ ਉਹ ਆਪਾਂ ਅੱਗੇ ਚੱਲਦੇ ਹਾਂ।
ਕਾਫੀ ਸੋਹਣਾ ਪਿੰਡ ਦੇ ਬਾਹਰ-ਬਾਹਰ ਜਿਹੜਾ Sudhewal ਦੇ ਜਿਹੜਾ ਮੰਦਿਰ ਬਣਿਆ ਹੋਇਆ ਜੀ। ਦਰਸ਼ਨ ਕਰੋ ਤੇ ਆਪਣਾ ਜਿਹੜਾ ਜੀਵਨ ਸਫਲਾ ਕਰੋ। ਤੇ ਇਹਦੇ ਨਾਲ ਆਪਾਂ ਅੱਗੇ ਵੀ ਵਧਦੇ ਹਾਂ, ਤੁਹਾਨੂੰ ਅੱਗੇ ਹੋਰ ਦਰਸ਼ਨ ਕਰਾਵਾਂਗੇ। ਇਹ ਹੈ ਸ਼ਿਵ ਜੀ ਮਹਾਰਾਜ ਦਾ ਮੰਦਿਰ, ਇੱਧਰ ਤੁਸੀਂ ਦਰਸ਼ਨ ਕਰੋ। ਤੇ ਨੰਦੀ ਜੀ ਪਿੱਛੇ ਬਿਰਾਜਮਾਨ ਨੇ, ਬਾਬਾ ਜੀ ਹੋਣੀ ਬੈਠੇ ਨੇ। ਤੇ ਵੀ ਸ਼ਿਵ ਜੀ ਮਹਾਰਾਜ ਜੀ ਦਾ ਮੰਦਿਰ ਜਿਹੜਾ ਹੈ Sudhewal ਤੇ ਧੀ ਰਾਣੀ ਦੇ ਮੰਦਿਰ ਦੇ ਅੰਦਰ ਹੀ ਇਹ ਬਿਰਾਜਮਾਨ ਆ ਮੰਦਿਰ ਜੀ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਇੱਧਰ ਜਿਹੜੇ ਆ ਗੁਰੂ ਦੇ ਲੰਗਰ ਜਿਹੜੇ ਆ, ਮਾਤਾ ਦੇ ਲੰਗਰ ਇੱਥੇ ਬਣਦੇ ਪਏ ਆ, ਤੁਸੀਂ ਦੇਖ ਸਕਦੇ ਹੋ ਅੰਦਰ ਕਾਫੀ ਆ, ਤੁਸੀਂ ਦੇਖ ਸਕਦੇ ਹੋ ਲੰਗਰ ਤੁਸੀਂ ਬਹੁਤ ਸੋਹਣੇ ਅੰਦਰ ਬਹੁਤ ਵਿਸ਼ਾਲ ਜਿਹੜਾ ਲੰਗਰ ਆ, ਰਸੋਈ ਆ। ਇਹ ਹਲਵਾਈ ਲੱਗੇ ਹੋਏ ਬਣਾ ਰਹੇ ਆ ਜੀ। ਦੇਖੋ ਕਿੱਡਾ ਵੱਡਾ, ਕਿੰਨਾ ਵੱਡੀਆਂ ਰੋਟੀਆਂ, ਬਾਲਣ ਬੋਲਣ, ਸਾਰਾ ਕੁਝ, ਕਾਫੀ ਕੁਝ ਪਿਆ ਜੀ ਉਰੇ। ਇਹ ਦਰਸ਼ਨ ਕਰੋ। ਇਹ ਇੱਥੇ ਮਾਤਾ ਦੇ ਮੰਦਿਰ ਦੇ ਅੰਦਰ ਜਿਹੜੀਆਂ ਸਮਾਧਾਂ ਬਣੀਆਂ ਹੋਈਆਂ ਨੇ, ਸੇਵਾਦਾਰ ਲੱਗੇ ਹੋਏ ਨੇ, ਬਾਬਾ ਜੀ ਹੁਣੀ ਵੀ ਸੇਵਾ ਕਰ ਰਹੇ ਆ ਇੱਥੇ। ਤੇ ਆ ਸਾਫ ਸਫਾਈ ਦਾ ਜਿਹੜਾ ਕੰਮ ਆ ਚੱਲਦਾ ਪਿਆ ਮੰਦਿਰ ਦੇ ਅੰਦਰ। ਤੇ ਭਗਵੇਂ ਕੱਪੜੇ ਵਾਲੇ ਬਾਬਾ ਜੀ ਇੱਥੇ ਹੈਗੇ ਨੇ, ਸੇਵਾ ਕਰਦੇ ਆ। ਤੇ ਇੱਧਰ ਵੀ ਕਾਫੀ ਵੱਡਾ, ਕਾਫੀ ਹੱਦ ਤੱਕ ਕਾਫੀ ਬਹੁਤ ਵੱਡਾ ਹੈਗਾ ਏਰੀਆ। ਤੇ ਇਹ ਹੈ ਇੱਧਰ ਲੰਗਰ ਹਾਲ, ਤੇ ਲੰਗਰ ਬਣਦਾ ਵੀ ਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਇੱਧਰ ਵੀ ਬਾਬਾ ਜੀ ਹੁਣੀ ਬੈਠੇ ਆ। ਤੇ ਬਾਬਾ ਜੀ, ਸਤਿ ਸ਼੍ਰੀ ਅਕਾਲ। ਇਹ ਹੈ ਇੱਧਰ ਜਿਹੜੇ ਅੱਜ ਕੱਲ੍ਹ ਗੱਦੀ ਦੇ ਬਾਬਾ ਜੀ, ਉਹਨਾਂ ਦਾ ਇਹ ਜਿਹੜੀ ਆ ਜਗ੍ਹਾ ਬਣੀ ਹੋਈ ਆ, ਸਾਹਮਣੇ ਧੂਣਾ ਜਿਹੜਾ ਬਲ ਰਿਹਾ ਹੈਗਾ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਾਫੀ ਅਨਾਜ ਪਿਆ, ਚਾਹ ਪਾਣੀ ਵੀ ਜਿਹੜੇ ਸੇਵਾਦਾਰ ਬੀਬੀਆਂ ਨੇ ਉਹ ਪੀ ਰਹੀਆਂ ਨੇ। ਇਹ ਇਸੇ ਤਰ੍ਹਾਂ ਜਿਹੜਾ ਬਾਬਾ ਜੀ ਗੱਦੀ ਅੱਜ ਕੱਲ੍ਹ ਹੈਗੇ ਨੇ, ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਨਮਸਕਾਰ ਕਰਾਂਗੇ। ਤੇ ਨਾਲ ਹੀ ਇੱਧਰ ਸਾਹਮਣੇ ਧੂਣਾ ਜਿਹੜਾ ਚੱਲ ਰਿਹਾ ਜੀ। ਧੀ ਰਾਣੀ ਮੰਦਿਰ ਜਿਹੜਾ, ਉਹਦੇ ਵਿੱਚ ਜੋਤਾਂ ਜਗਦੀਆਂ ਨੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਇਹ ਫੋਟੋ ਸਰੂਪ ਆ ਮਾਤਾ ਜੀ ਦਾ, ਸਤੀ ਮਾਤਾ ਦਾਦੇ ਰਾਣੀ ਧੀ। ਜੀ ਧੰਨਵਾਦ ਤੁਹਾਡਾ। ਬਾਬਾ ਜੀ, ਕੀ ਨਾਂ ਆਪਣਾ?
ਦਰਸ਼ਨ ਸਿੰਘ ਹੈ ਜੀ।
ਅੱਛਾ, ਜਿਹੜਾ ਸਾਰਾ ਕੰਮ ਕਾਰ ਜਿਵੇਂ ਦੱਸ ਰਹੇ ਤੁਸੀਂ ਆਪ ਕਰਾਉਂਦੇ ਹੋ, ਮਾਤਾ ਜੀ ਦਾ ਇਸ਼ਨਾਨ ਹੋਵੇ ਜਿਵੇਂ?
ਵੀਰ ਜੀ, ਮਾਤਾ ਕਰਾ ਰਹੀ ਹੈ।
ਮਾਤਾ ਕਰਾ, ਉਹ ਸੇਵਾ ਲੈ ਰਹੀ ਆ। ਠੀਕ ਆ, ਧੰਨਵਾਦ ਆ ਤੁਹਾਡਾ। ਇੱਧਰ ਵੀ ਘੁਮਾ ਕਰ ਰਹੀਆਂ।
ਚੌਲ, ਦਾਲ ਚੱਲ ਰਹੇ ਆ। ਸਾਹਮਣੇ ਜਿਹੜੇ ਆ ਲੰਗਰ ਹਾਲ ਨੇ, ਆਪਾਂ ਦਰਸ਼ਨ ਕਰਦੇ ਆ ਚੱਲ ਕੇ। ਕਾਫੀ ਇੱਧਰ ਬਾਹਰ ਬੈਠੇ ਆ, ਨਾਲ ਹਜੇ ਕੁਸ਼ਤੀਆਂ ਜਿਹੜੀਆਂ ਸ਼ੁਰੂ ਹੋਣੀਆਂ ਹੈਗੀਆਂ ਨੇ ਤੇ ਲੰਗਰ ਬਕਾਇਦਾ ਜਿਹੜੇ ਉਹ ਚੱਲ ਰਹੇ ਆ। ਆਪਾਂ ਚਲੋ ਲੰਗਰ ਛਕਦੇ ਆ, ਚੱਲਦੇ ਆ ਅੰਦਰ ਨੂੰ। ਇੱਥੋਂ ਭਾਂਡੇ ਲੈਣੇ ਪੈਂਦੇ ਆ। ਹਾਂਜੀ, ਆਪਾਂ ਬਰਤਨ ਲੈ ਰਹੇ ਆ ਇੱਥੋਂ ਤੇ ਲੰਗਰ ਛਕਾਂਗੇ। ਸਤਿ ਸ਼੍ਰੀ ਅਕਾਲ ਜੀ। ਕਾਫੀ ਵੱਡੀ ਗਿਣਤੀ ਵਿੱਚ ਜਿਹੜੀ ਆ ਸੰਗਤ ਤੁਸੀਂ ਦੇਖ ਸਕਦੇ ਹੋ ਲੰਗਰ ਛਕ ਰਹੀ ਹੈ ਸਾਰੇ ਪਾਸੇ। ਇੱਧਰ ਵਰਤਾਉਣ ਵਾਲੇ ਜਿਹੜੇ ਬੈਠੇ ਨੇ ਤੇ ਆਪਾਂ ਵੀ ਜਿਹੜਾ ਥਾਲੀ ਲੈ ਲਈ ਆ, ਛਕਾਂਗੇ ਜੀ। ਕਾਫੀ ਸੰਗਤ ਜਿਹੜੀ ਆ ਲੰਗਰ ਛਕ ਰਹੀ ਆ। ਇਸ ਤੋਂ ਬਾਅਦ ਜਿਹੜੀਆਂ 2 ਵਜੇ ਕੁਸ਼ਤੀਆਂ ਸ਼ੁਰੂ ਹੋਣੀਆਂ ਨੇ, ਆਪਾਂ ਦੇਖਾਂਗੇ ਉਹ ਥੋੜੀਆਂ ਜਿਹੀਆਂ। ਫਾਈਨਲੀ ਆਪਾਂ ਜਿਹੜਾ ਲੰਗਰ ਛਕ ਲਿਆ ਤੇ ਬਾਹਰ ਚੱਲਦੇ ਪਾਉਂਦੇ ਆ ਤੇ ਅਗਲਾ ਹੋਰ ਜਿਹੜਾ ਇੱਥੇ ਕਾਰਜਕ੍ਰਮ ਚੱਲ ਰਿਹਾ ਉਹ ਦਿਖਾਉਂਦੇ ਆ ਤੁਹਾਨੂੰ। ਇਸ ਤਰ੍ਹਾਂ ਜਿਹੜੀ ਇੱਥੇ ਬਰਤਨਾਂ ਦੀ ਜਿਹੜੀ ਆ ਸਫਾਈ ਕੀਤੀ ਜਾਂਦੀ ਆ, ਉਹ ਕੜਾਹੇ ਦੇ ਵਿੱਚ ਫਿਰ ਇੱਧਰ ਜਿਹੜੇ ਆ ਬਰਤਨ ਆ ਜਾਂਦੇ ਨੇ ਜੀ।
ਵਾਹਿਗੁਰੂ ਜੀ ਕੀ ਫਤਿਹ। ਇਹ ਤਾਜਦਾਰਾਂ ਦੇ, ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਮਸਤ ਪੈਗੰਬਰ ਔਲੀਏ, ਖੁਦ ਜੱਗ ਦੇ ਪੀਰਾਂ ਨੂੰ, ਝੁਕ ਝੁਕ ਕੇ ਸਲਾਮ ਕਰਾਂ ਮੈਂ ਸਾਧੂ ਸੰਤ ਫਕੀਰਾਂ ਨੂੰ। ਇਹ ਆਪਣੇ ਯਾਰ ਦੀ ਖਾਤਰ ਜਿਨ੍ਹਾਂ ਗੰਨ ਪਰਵਾਹ ਹੋਰ ਫਕੀਰੀ ਬਾਰੇ ਗਏ ਨੇ, ਮੋਹ ਮਮਤਾ ਦੀਆਂ ਦਿੰਦੇ ਨੇ, ਜੋ ਤੋੜ ਫਕੀਰਾਂ ਨੂੰ, ਝੁਕ ਝੁਕ ਕੇ ਸਲਾਮ ਕਰਾਂ ਮੈਂ ਸਾਧੂ ਸੰਤ ਫਕੀਰਾਂ ਨੂੰ।
ਜਿਹੜੀ ਦਰਸ਼ਕ ਨੇ ਉਹ ਵੀ ਕਾਫੀ ਜਿਹੜੇ ਬੈਠ ਚੁੱਕੇ ਆ ਦੇਖਣ ਦੇ ਲਈ। ਇੱਧਰ ਵੀ ਜਿਹੜੇ ਆ ਦਰਸ਼ਕ ਉਹ ਬੈਠ ਚੁੱਕੇ ਨੇ ਜੀ। ਬਾਈ ਜੀ।
ਪਿੰਡ ਏਰੀਏ ਤੋਂ ਜੀ, ਪਿੰਡ ਸਿਆਲ।
ਅੱਛਾ, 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 ਠੀਕ ਹੈ। ਧੰਨਵਾਦ ਤੁਹਾਡਾ।
ਪਿੰਡ ਭਾਈ ਕੀ ਪਿਸ਼ੌਰ।
ਅੱਛਾ ਜੀ।
ਜਿੱਥੇ ਚਾਰ ਦਰਵਾਜ਼ੇ।
ਜ਼ਿਲ੍ਹਾ ਸੰਗਰੂਰ ਤੋਂ ਆਏ ਹੋ?
ਜ਼ਿਲ੍ਹਾ ਸੰਗਰੂਰ ਚ ਪੈਂਦਾ ਜੀ ਉਹ।
ਠੀਕ ਹੈ, ਬੋਲੋ।
ਸਾਡਾ ਪਿੰਡ ਜੀ, ਮੇਰਾ ਪਿੰਡ ਭਾਈ ਕੀ ਪਿਸ਼ੌਰ ਆ ਜੀ ਨਗਰ, ਜਿੱਥੇ ਸਾਡੇ ਪਿੰਡ 'ਚ ਚਾਰ ਦਰਵਾਜ਼ੇ, 47 ਤੋਂ ਵੀ ਪਹਿਲਾਂ ਸਕੂਲ ਸੀ ਜੀ ਸਾਡਾ ਪਿੰਡ ਭਾਈ ਕੀ ਪਿਸ਼ੌਰ, ਪੰਡਤਾਂ ਦਾ ਪਿੰਡ ਹੈ ਜੀ ਸਾਰਾ।
ਅੱਛਾ ਜੀ।
ਸਾਡੇ ਅੱਜ ਤੋਂ 80 ਸਾਲ ਤੋਂ ਪਹਿਲਾਂ ਵੀ ਜੀ 8ਵੀਂ ਦਾ ਸਾਡੇ।
ਇਹ ਹੈ ਇੱਥੇ ਦੇ ਜਿਹੜੇ ਕਮੇਟੀ ਮੈਂਬਰ ਵਗੈਰਾ, ਉਹ ਪ੍ਰਧਾਨ, ਉਹ ਇੱਥੇ ਬੈਠੇ ਨੇ, ਜਿਹੜਾ ਇੱਥੇ ਦਾ ਜਿਹੜਾ ਜਿਨ੍ਹਾਂ ਕੋਲੇ ਨਿਗਰਾਨੀ ਆ ਤੇ ਇਹਨਾਂ ਰਾਹੀਂ ਜਿਹੜਾ ਸਾਰਾ ਕੰਮ ਕਾਰ ਜਿਹੜਾ ਹੁੰਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਧੀ ਰਾਣੀ ਮੰਦਿਰ ਸੁੱਧੇਵਾਲ, ਪੁਲਿਸ ਵਗੈਰਾ ਜਿਹੜੀ ਖੜੀ ਆ, ਤੇ ਬੜੇ ਸੋਹਣੇ ਸਿਚੁਏਸ਼ਨ ਦੇ ਵਿੱਚ ਜਿਹੜਾ ਇੱਥੇ ਮੇਲਾ ਚੱਲ ਰਿਹਾ ਹੈਗਾ।
ਤੁਸੀਂ ਦੇਖ ਸਕਦੇ ਹੋ ਢੋਲਾਂ ਦੀ ਆਵਾਜ਼ ਆ ਰਹੀ ਹੈ, ਮੇਲਾ ਚੱਲਦਾ ਹੈ। ਤੇ ਤੁਸੀਂ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਿਰਪਾ ਕਰਕੇ ਜਿਹੜਾ ਮੇਰਾ ਚੈਨਲ ਆ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਦੇਖ ਸਕਦੇ ਹੋ ਇੱਧਰ ਵੀ ਪ੍ਰਸ਼ਾਦ ਜਿਹੜਾ ਅੰਦਰ ਚੜ੍ਹਦਾ ਹੈਗਾ, ਲੂਣ ਤੇ ਨਮਕ, ਚੁੰਨੀਆਂ ਮਾਤਾ ਦੀਆਂ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਇਸੇ ਤਰ੍ਹਾਂ ਦਾ ਪ੍ਰਸ਼ਾਦ ਜਿਹੜਾ ਇੱਥੇ ਪਿਆ ਸਾਰਾ, ਇਹ ਪ੍ਰਸ਼ਾਦ ਦਾ ਹੀ ਜਿਹੜਾ ਅੰਦਰ ਚੜ੍ਹਦਾ ਜੀ। ਤੇ ਇੱਥੇ ਇਹਨਾਂ ਨੇ ਜਿਹੜਾ ਸਹਾਰਨਪੁਰ ਤੋਂ ਆਏ ਨੇ, ਇਹ ਲੱਕੜ ਦੇ ਸ਼ੋਅ ਪੀਸ ਤੁਸੀਂ ਦੇਖ ਸਕਦੇ ਹੋ। ਇਹ ਵੀ ਜਿਹੜੇ ਆ ਸ਼ੋਅ ਪੀਸ ਤੁਸੀਂ ਦੇਖ ਸਕਦੇ ਹੋ ਲੱਕੜ ਦੇ ਜਿਹੜੇ ਇਹਨਾਂ ਰੱਖੇ ਆ। ਹਰੇਕ ਤਰ੍ਹਾਂ ਦੇ ਚਮਚੇ ਵੀ ਆ, ਤੁਸੀਂ ਵਰਤ ਵੀ ਸਕਦੇ ਹੋ। ਆਹ ਜਿਹੜੀਆਂ ਮਧਾਣੀ ਪਈ ਆ ਤੇ ਆਹ ਚਮਚੇ ਵੱਡੇ ਲੱਕੜ ਦੇ ਤੇ ਆਹ ਛਾਨਣੀਆਂ ਹੈ ਜੀ। ਤੇ ਆਹ ਬਾਕੀ ਵਿੱਚ ਸ਼ੋਅ ਪੀਸ ਆ ਗਏ ਆ, ਕੈਮਲ ਹੈਗੇ ਆ ਜੀ। ਇਸੇ ਤਰ੍ਹਾਂ ਇੱਧਰ ਵੀ ਕੈਮਲ ਭਾਈ ਸਾਹਿਬ ਹੁਣੀ ਖਰੀਦਦੇ, ਸਹਾਰਨਪੁਰ ਤੋਂ ਇਹ ਆਏ ਹੋਏ ਨੇ। ਇਹ ਵੀ ਸ਼ੋਅ ਪੀਸ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਜੀ। भैया जी, सलाम वालेकुम।
वालेकुम अस्सलाम।
कैसे हो? कहाँ से आए हो आप? क्या नाम है आपका?
मोहम्मद मेहताब।
अच्छा, अच्छा, कहाँ से आए?
सहारनपुर से।
ये लकड़ी का सामान लेकर, शो पीस वगैरह?
जी, जी।
अच्छा, कितनी रोज रहोगे आप इधर?
वैसे तो इधर ही रहते हैं।
अच्छा।
जी, अब मेले का काम है।
हाँ, मेले में इधर आ जाते हो?
जी, जी।
अगले हफ्ते फिर मेला है यहाँ?
हाँ जी।
जुमे के दिन?
जी, जी।
चलो ठीक है, thank you. कैसा?
अल्लाह का शुक्र है, अच्छा है काम।
करम है उसका।
करम।
ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਹਨਾ ਜੀ, ਆਹ ਜਿਹੜੇ ਬੱਚਿਆਂ ਦੇ ਖਿਡੌਣੇ ਆ, ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਆਹ ਲੇਡੀਜ਼ ਸਮਾਨ ਆ, ਇਹ ਬੀਬੀਆਂ ਦਾ ਸਾਰਾ ਸਮਾਨ ਆ, ਬੱਚਿਆਂ ਦਾ ਸਮਾਨ ਆ, ਚੂੜੀਆਂ ਚਾੜੀਆਂ, ਲਿਪਸਟਿਕ ਵੀ। ਪਿੰਡਾਂ ਦੇ ਵਿੱਚ ਜਿਹੜਾ ਚੱਲਦਾ ਉਸ ਟਾਈਪ ਦੇ ਨਾਲ ਜਿਹੜਾ ਇੱਥੇ ਇਹ ਵਿਕ ਰਿਹਾ ਹੈਗਾ। ਇੱਧਰ ਵੀ ਬਾਈ ਪੌਪਕੌਰਨ ਵਾਲਾ ਬੈਠਾ ਹੈਗਾ। ਇੱਧਰ ਵੀ ਜਿਹੜੇ ਆ ਹਨਾ ਜੀ, ਦੇਖੋ ਬੱਚਿਆਂ ਦਾ ਹੀ ਸਮਾਨ ਸਾਰਾ ਇਹ ਜਿਹੜਾ ਇੱਥੇ ਵਿਕ ਰਿਹਾ ਹੈਗਾ। ਤੇ ਸਾਹਮਣੇ ਚੱਲਦੇ ਆ, ਉੱਧਰ ਵੀ ਦੇਖਦੇ ਆ ਕੀ ਆ। ਇਸੇ ਤਰ੍ਹਾਂ ਇੱਧਰ ਦੇਖ ਸਕਦੇ ਹੋ ਬੱਚਿਆਂ ਦੇ ਸਮਾਨ, ਖਿਡੌਣੇ ਤੇ ਆਹ ਸੈੱਟ ਵਗੈਰਾ ਦੇਖੋ ਤੁਸੀਂ, ਕਈ ਤਰ੍ਹਾਂ ਦੇ ਆ ਇਹਨਾਂ ਕੋਲੇ। ਤੇ ਆਹ ਲੇਡੀਜ਼ ਆਰਟੀਫਿਸ਼ਲ ਜਿਹੜੀ ਆ ਜਿਊਲਰੀ ਹੈਗੀ ਇਹਨਾਂ ਕੋਲ, ਲੇਡੀਜ਼ ਸਾਰਾ ਕੈਪਸ ਹੈਗੀਆਂ। ਇਹ ਵੀ ਬੱਚਿਆਂ ਦੀਆਂ ਖੇਡਾਂ ਹੀ ਆ ਸਾਰੀਆਂ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਕਾਫੀ ਇਹ ਵਧੀਆ ਲੰਬਾ ਚੌੜਾ ਜਿਹੜਾ ਬਾਜ਼ਾਰ ਲੱਗਿਆ ਹੋਇਆ ਹੈਗਾ।
ਇਹ ਵੀ ਆਰਟੀਫਿਸ਼ਲ ਜਿਹੜੀ ਜਿਊਲਰੀ ਹੈ, ਲੇਡੀਜ਼ ਪਰਸ ਵਗੈਰਾ ਤੁਸੀਂ ਦੇਖ ਸਕਦੇ ਹੋ, ਸਾਰੇ ਪਰਸ ਹੀ ਪਰਸ ਤੁਹਾਨੂੰ ਨਜ਼ਰ ਆਉਣਗੇ। ਇਹ ਡੈਕੋਰੇਸ਼ਨ ਵਾਸਤੇ ਜਿਹੜੇ ਗੁਲਦਸਤੇ ਆ ਤੇ ਇੱਧਰ ਵੀ ਚਾਂਦੀ ਦਾ ਸਮਾਨ ਜਿਹੜਾ ਲੇਡੀਜ਼ ਜਿਊਲਰੀ ਆ, ਉਹ ਇੱਥੇ ਤੁਹਾਡੇ ਸਾਹਮਣੇ ਵਿਕ ਰਹੀ ਹੈਗੀ। ਤੇ ਇਹ ਵੀ ਇਸ ਤਰ੍ਹਾਂ ਗੁਲਦਸਤੇ ਹੈਗੇ ਆ ਆਰਟੀਫਿਸ਼ਲ ਜਿਹੜੇ ਆ ਫੁੱਲਾਂ ਦੇ, ਜਿਹੜੇ ਖਰਾਬ ਨਹੀਂ ਹੁੰਦੇ, ਇੰਡੋਰ ਵਾਸਤੇ ਇਹ ਵਰਤੇ ਜਾਂਦੇ ਹੈਗੇ ਆ। ਇਹ ਵੀ ਜਿਹੜੇ ਆ ਬੱਚਿਆਂ ਦੇ ਜਿਹੜੇ ਇੱਥੇ ਸਾਰੇ ਖਿਡੌਣੇ ਪਏ ਆ, ਦੇਖ ਸਕਦੇ ਹੋ। ਇਹ ਵੀ ਆਰਟੀਫਿਸ਼ਲ ਜਿਹੜੀ ਜਿਊਲਰੀ ਆ ਸਾਰੀ। ਇਹ ਇੱਧਰ ਸਰਦਾਰ ਸਾਹਿਬ ਗੰਨ ਲਈ ਖੜੇ ਆ। ਤੇ ਇਹ ਵੈਸੇ ਇਹ ਸਾਰੇ ਟੁਆਏ ਆ ਇੱਥੇ ਵਿਕ ਰਹੇ ਆ, ਬੱਚੇ ਖੜੇ ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਤੁਸੀਂ ਉੱਪਰ ਤੱਕ ਨਿਗਾਹ ਮਾਰੋਗੇ, ਸਾਰੇ ਬੱਚਿਆਂ ਦਾ ਹਨਾ ਜੀ ਸਮਾਨ ਆ। ਇਹ ਬਾਈ ਸਾਈਡ ਤੇ ਲਾਇਆ ਹੋਇਆ, ਇਹ ਵੀ ਵਿੱਚ ਬੱਚਿਆਂ ਦੇ ਸਮਾਨ ਆ। ਇਹ ਚੱਕਲੇ ਵੇਲਣੇ, ਛਾਨਣੀਆਂ ਜਿਹੜੀਆਂ ਲੱਕੜ ਦੀਆਂ, ਦੂਜੀਆਂ ਸਟੀਲ ਦੀਆਂ, ਚੁੰਮਟੇ, ਮਧਾਣੀਆਂ, ਹੈ ਜੀ। ਆਹ ਹਨਾ ਜੀ, ਦੇਖੋ ਚੱਕਲੇ ਵੇਲਣੇ ਪਏ ਆ, ਥਾਪੀਆਂ ਪਈਆਂ ਤੇ ਵੇਲਣੇ ਪਏ ਆ, ਘੋਟਣੇ ਪਏ ਆ ਤੇ ਛਾਨਣੀ, ਆਟਾ ਛਾਨਣ ਵਾਲੀਆਂ, ਘੀ ਚੋਂ ਪਕੌੜੇ ਤਲਣ ਵਾਲੀਆਂ ਛਾਨਣੀਆਂ, ਬਰੱਸ਼, ਜਿਹੜਾ ਵੀ ਘਰ ਦੇ ਵਿੱਚ ਆਪਣੇ ਰਸੋਈ 'ਚ ਸਮਾਨ ਜਿਹੜਾ ਯੂਜ਼ ਹੁੰਦਾ ਹੈਗਾ, ਉਹ ਇਹਨਾਂ ਕੋਲ ਤਕਰੀਬਨ ਪਿਆ। ਨਾਲ ਹੀ ਬੱਚਿਆਂ ਦਾ ਜਿਹੜਾ ਸਮਾਨ ਆ। ਕਿੱਥੋਂ ਆਏ ਹੋ ਵੀਰ ਜੀ? ਨਾਭੇ ਤੋਂ। ਅੱਛਾ, ਆਏ ਮੇਲੇ ਤੇ ਆਉਂਦੇ ਹੋਵੋਗੇ। ਅੱਛਾ, ਅੱਛਾ। ਅਗਲੇ ਸ਼ੁੱਕਰਵਾਰ ਵੀ ਮੇਲਾ?
ਹਾਂ ਜੀ, ਅਗਲੇ ਸ਼ੁੱਕਰਵਾਰ ਤਾਂ ਆਉਂਗੇ, ਘੱਟ ਆਉਂਦੀ ਹੈ।
ਅੱਛਾ ਜੀ। ਮੇਰੇ ਵੱਲੋਂ ਆਪ ਨੂੰ ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਧੀ ਰਾਣੀ ਦਾ ਮੇਲਾ ਦਿਖਾਇਆ, ਇਹ ਹੈਗਾ Bhadson ਦੇ ਨੇੜੇ। ਤੇ ਪਲੀਜ਼ ਕਮੈਂਟ ਕਰਨਾ ਕਿੱਦਾਂ ਦਾ ਲੱਗਾ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰ ਲੈਣ, ਤਾਂ ਜੋ ਤੁਹਾਨੂੰ ਜਿਹੜੀ ਮੇਰੀ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਆ, ਉਹ ਮਿਲ ਸਕੇ। ਇਹਦੇ ਨਾਲ please like, share and comments ਔਰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ।